ਲਓ ਵੀ ਮਿੱਤਰੋ, ਆ ਬੱਚਾ ਚੈੱਕ ਕਰ ਲਓ, ਜਿਹਨੇ ਥੋੜੇ ਪੈਸੇ ਲਾਉਣੇ, ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ। ਦੋ ਪੈਰ ਚਿੱਟੇ, ਮੱਥੇ ਪਟਾ, ਕੰਨ ਹੈਗਾ ਕੁੰਡੀ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਸੂਰਿਆ ਬਾਂਸ ਦਾ ਦੱਸਿਆ ਮਾਲਕਾਂ ਨੇ, ਸੱਤ ਅੱਠ ਮਹੀਨੇ ਉਮਰ ਆ ਜੀ। ਮੱਥੇ ਪਟਾ ਬਹੁਤ ਸੋਹਣਾ, ਜਮਾ ਜਾਇਜ਼ ਮੁੱਲ ਦਾ, ਜਮਾ ਘੱਟ ਮੁੱਲ ਦਾ ਆਪਾਂ ਕਹਿ ਸਕਦੇ ਹਾਂ। ਲਓ ਵੀ ਮਿੱਤਰੋ, ਸਵਾਗਤ ਆ ਅੱਜ ਦੇ ਬਲੌਗ ਵਿੱਚ। ਤਰੀਕ ਅੱਜ ਛੇ ਜੂਨ ਦੋ ਹਜ਼ਾਰ ਪੱਚੀ ਤੇ ਵੀਡੀਓ ਪਊ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ। ਜਾਨਵਰ ਗੱਭਣ ਵੀ ਦਿਖਾਵਾਂਗੇ, ਖਾਲੀ ਵੀ ਦਿਖਾਵਾਂਗੇ ਤੇ ਮੀਟ ਹੋਈਆਂ ਦਿਖਾਵਾਂਗੇ। ਜਾਨਵਰਾਂ ਦਾ ਭਮਾਰ ਦਿਖਾ ਦੇਣਾ ਤੁਹਾਨੂੰ। ਮੰਨ ਲਓ ਕਹਿਣ ਦਾ ਮਤਲਬ ਜਾਨਵਰ ਜਾਨਵਰ ਛੋਟੇ ਰੇਟ ਤੋਂ ਲੈ ਕੇ ਵੱਡੇ ਰੇਟ ਤੇ ਸਾਰੇ ਤਰ੍ਹਾਂ ਦੇ ਜਾਨਵਰ ਮਿਲਦੇ ਨੇ। ਨੁਕਰੇ, ਮਾਰਵਾੜੀ, ਨੀਲੇ, ਸਾਰੇ ਰੰਗਾਂ ਦੇ ਜਾਨਵਰ ਤੁਹਾਨੂੰ ਮਿਲ ਜਾਣੇ। ਲਓ, ਛੋਟੇ ਤੋਂ ਲੈ ਕੇ ਵੱਡਾ ਜਾਨਵਰ ਸਾਰੇ ਮਿਲਦੇ ਨੇ। ਹੁਣ ਕੱਲੇ ਕੱਲੇ ਡਿਟੇਲ ਦਿੰਦੇ ਆ। ਸਭ ਤੋਂ ਪਹਿਲਾਂ ਚੈੱਕ ਆ ਬੱਚੀ ਕਰੋ ਜੀ। ਲਓ, ਲੱਤ ਦਾ ਨਲੀ ਚੈੱਕ ਕਰੋ, ਦੂਜੀਆਂ ਗੱਲਾਂ ਤੋਂ ਬਾਅਦ ਚ। ਨੀਲੀ ਚੰਬੀ ਬੱਚੀ ਹੈ, ਧੌਣ ਧੂਣ, ਕੰਨ ਕੁੰਨ ਸੁਨੱਖਾ, ਸਿੰਗਲ ਭੌਰੀ ਆ, ਦੇਮਨ ਲੱਗੀ ਹੋਈ ਆ। ਮਾਂ ਇਹਦੀ ਤਰੇਹਠੋਂ ਬਾਹਰ ਹਾਈਟ ਦੀ ਆ ਤੇ ਬੱਚੀ ਅੱਠ ਨੌਂ ਮਹੀਨਿਆਂ ਦੀ ਹੋ ਗਈ ਤੇ ਕੈਂਗ ਘੋੜਾ, ਚੈਂਪੀਅਨ ਕੈਂਗ ਘੋੜੇ ਦੀ ਬੱਚੀ ਆ, ਅਹ ਆਪਣਾ ਦੋਰਾਹੇ ਵਾਲਿਆਂ ਕੋਲ ਆ ਜਿਹੜਾ। ਤੇ ਨੰਬਰ ਆ ਦੋਨੇ ਜਾਨਵਰ ਸੇਲ ਹੋਏ ਹੋਏ ਆ। ਤੇ ਆ ਵਛੇਰਾ ਚੈੱਕ ਕਰੋ, ਜਿਹਨੇ ਨੁਕਰਾ ਘੋੜਾ ਬਣਾਉਣਾ, ਪੁੱਠਾ ਪਾਠਾ, ਸੰਭ ਦਾ ਸਾਈਜ਼, ਧੌਣ ਧੂਣ, ਕੰਨ ਕੁੰਨ ਐਨ ਪੂਰਾ ਚੰਗਾ, ਕੋਈ ਸਪੌਟ ਨਹੀਂ ਬੱਚੇ ਦੇ। ਦੇਖੋ, ਕੰਨ ਕੁੰਡੀ ਨਾਲ ਕੁੰਡੀ ਮਿਲ ਜਾ, ਸਿੰਗਲ ਭੌਰੀ ਆ ਇਹਦੇ ਆ। ਤੇ ਆ ਦੋਸਤੋ ਡੋਡਾਂ ਵਾਲੇ ਸੁਲਤਾਨ ਦਾ ਬੱਚਾ ਤੇ ਭਾਗਸਰ ਵਾਲੇ ਬਾਈ ਰਾਜਵੀਰ ਵਾਲੇ ਘੋੜੇ ਦੀ ਇਹਦੀ ਮਾਂ ਨੁਕਰੀ ਹੈ, ਚੰਗੀ ਹਾਈਟ ਦੀ ਤੇ ਬੱਚਾ ਵੀ ਹਜੇ ਸਾਢੇ ਪੰਜ ਛੇ ਮਹੀਨੇ ਦਾ ਹੋਇਆ। ਤੇ ਇੱਕ ਨੁਕਰਾ ਵਛੇਰਾ ਇਹ ਚੈੱਕ ਕਰ ਲਓ, ਇਹ ਸਤਾਰਾਂ ਅਠਾਰਾਂ ਮਹੀਨਿਆਂ ਦਾ ਹੋਇਆ, ਆਪਣੇ ਵਾਲੇ ਡਾਇਮੰਡ ਦਾ। ਦੇਖ, ਕੰਨ ਕੰਡੀਸ਼ਨ ਤੋਂ ਲੈ ਕੇ ਬਾਡੀ ਬੂਡੀ, ਨਕੰਦ ਬੱਚਾ ਹਜੇ ਸਤਾਰਾਂ ਅਠਾਰਾਂ ਮਹੀਨਿਆਂ, ਲੈਂਥ, ਪੁੱਠਾ, ਕੰਨ ਕੰਡੀਸ਼ਨ ਦੇਖੋ। ਦਿਖਾਉਂਦਾ ਨਾ ਕੈਮਰੇ 'ਚ ਆਪਦੇ ਆਪ ਨੂੰ ਆਪ ਹੀ ਸ਼ੋਅ ਕਰਦਾ। ਪੂਰਾ ਚੰਗਾ ਘੋੜਾ ਬਣਨ ਵਾਲਾ ਲੈਣਾ ਤਾਂ ਘੋੜਾ ਤਾਂ ਬਣਿਆ ਪਿਆ ਮਿੱਤਰੋ। ਤੇ ਆਹ ਜੇ ਨੁਕਰੇ ਬੱਚੇ ਪੈਦਾ ਕਰਨ ਲਈ ਘੋੜੀ ਚਾਹੀਦੀ ਆ ਤਾਂ ਤੁਸੀਂ ਆਹ ਦੇਖ ਸਕਦੇ ਹੋ। ਨੁਕਰੇ ਬੱਚੇ ਸੌ ਪਰਸੈਂਟ ਦਊ, ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਧੌਣ ਚਿੱਟੀ, ਮੂੰਹ ਚਿੱਟਾ ਤੇ ਆਪਣੇ ਬਾਜ ਤੋਂ ਦਿੱਤੀ ਮਿਲਾ। ਤੇ ਦੋਸਤੋ, ਉਹ ਜਿਹੜੀ ਸਿਰੇ ਵਾਲੀ ਘੋੜੀ ਆ ਗੁਰਦਿੱਤ ਤੋਂ ਮਿਲੀ ਹੋਈ ਆ। ਸੂਰਜ ਲਾਈਟ ਜ਼ਿਆਦਾ ਪੈਂਦੀ ਹੈ ਦੋਸਤੋ। ਤੇ ਗੁਰਦਿੱਤ ਤੋਂ ਮੇਟ ਆ ਜੀ। ਗੁਰਦਿੱਤ ਦਾ ਅੱਜ ਇੱਕ ਬੱਚਾ ਹੋਰ ਆ ਗਿਆ ਨਵਾਂ। ਪਹਿਲਾਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਤੇ ਗੁਰਦਿੱਤ ਤੋਂ ਮੇਟ ਆ। ਤੇ ਆਹ ਘੋੜੀ ਮੱਥੇ ਫੁੱਲ ਇੱਕ ਪੈਰ ਚਿੱਟੇ ਦੀ ਆ, ਇਹ ਰੂਪ ਕਾਂਟੇ ਤੋਂ ਮੇਟ ਆ ਜੀ। ਆ ਨੀਲੀ ਆਪਣੇ ਵਾਲੇ ਬਾਜ ਤੋਂ ਮੇਟ ਆ। ਤੇ ਹੁਣ ਤੁਹਾਨੂੰ ਦਿਖਾਈਏ, ਇਹ ਵੀ ਗੱਭਣ ਚੈੱਕ ਪਾਸ ਆ ਮਿੱਤਰੋ। ਇਹ ਲੈਂਥ ਦੇਖੋ ਘੋੜੀ ਸੱਠੋਂ ਬਾਹਰ ਹਾਈਟ ਆ, ਬਰੀਕੀ ਧੌਣ ਧੂਣ, ਕੰਨ ਕੁੰਨ ਚੰਗਾ। ਤੇ ਇਹ ਢਾਈ ਮਹੀਨਿਆਂ ਦੀ ਵੀ ਨੁਕਰੇ ਤੋਂ ਚੈੱਕ ਚੈੱਕ ਮੋਗੇ ਵਾਲੇ ਬਾਈ ਬਿੱਲੇ ਵਾਲੇ ਘੋੜੇ ਤੋਂ ਆ। ਇਹ ਮਿਲੀ ਹੋਈ ਆ ਦੋਸਤੋ, ਚੈੱਕ ਨਹੀਂ ਹੋਈ, ਦੋ ਵਾਰ ਚਿੱਟੇ ਮੱਥੇ ਪੱਟੇ ਦੀ। ਤੇ ਆਹ ਆਪਣੇ ਵਾਲੇ ਬਾਜ ਤੋਂ ਡੇਢ ਕੁ ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ।
ਇਹ ਚੈੱਕ ਪਾਸ ਆ ਡੇਢ ਮਹੀਨੇ ਦੀ। ਤੇ ਆਹ ਆਪਣੇ ਵਾਲੇ ਜੈਰਾਜ ਤੋਂ ਸੱਤਾਂ ਤੋਂ ਉੱਪਰ ਗੱਭਣ, ਢਿੱਡ ਦੇਖੋ ਕਿੰਨਾ ਜ਼ਿਆਦਾ ਵੱਡਾ, ਬੱਚਾ ਬਾਬੇ ਕਿਰਪਾ ਪੂਰਾ ਟੌਪ ਦਾ ਦਊ, ਮੱਥੇ ਪਟਾ, ਦੋ ਪੈਰ ਚਿੱਟੇ। ਤੇ ਉਸ ਤੋਂ ਅੱਗੇ ਆ ਨੀਲੀ ਘੋੜੀ ਖਾਲੀ ਬਾਜ ਤੋਂ ਮੇਟ ਆ ਜੀ, ਫੋਟੋ ਵੀਡੀਓ ਮਿਲ ਜੂ ਮੀਟਿੰਗ ਦੀ। ਆਹ ਸੰਜਾਫ ਘੋੜੀ ਆ ਸੱਠੋਂ ਬਾਹਰ ਹਾਈਟ ਦੀ, ਇਹ ਜੈਰਾਜ ਤੋਂ ਮੇਟ ਹੋਈ ਹੋਈ ਆ ਜੀ। ਦੇਖੋ ਕੰਨ ਕੁੰਨ ਪੂਰਾ ਟੌਪ ਦਾ ਲੱਗਿਆ ਹੋਇਆ, ਪੂਰੀ ਚੰਗੀ ਆ। ਤੇ ਆਹ ਨੀਲੀ ਘੋੜੀ ਆ, ਨੀਲੀ ਸੰਜਾਫ, ਇਹ ਖਾਲੀ ਆ ਮੌਕੇ ਤੇ। ਤੇ ਆ ਮੱਥੇ ਪਟਾ, ਦੋ ਪੈਰ ਚਿੱਟੇ, ਕਮੈਤ ਘੋੜੀ ਆ, ਕੱਦ ਕੁੱਦ ਇਹਦਾ ਵੀ ਚੰਗਾ, ਰੀਵੀ ਆ, ਚੱਲਦੀ ਰਾਣੀ ਆ ਦੋਸਤੋ, ਤੁਰਦੀ ਤੁਰਦੀ ਬਹੁਤ ਹੀ ਜ਼ਿਆਦਾ ਚੰਗਾ, ਇਹ ਵੀ ਦੇਖ ਸਕਦੇ ਆ। ਤਾਂ ਉਸ ਤੋਂ ਅੱਗੇ ਆ ਨੁਕਰੀ ਘੋੜੀ ਆ ਗਈ ਸਾਢੇ ਚਾਰ ਸਾਲ ਦੀ, ਇਹ ਆਪਣੇ ਵਾਲੇ ਬਾਜ ਤੋਂ ਮੇਟ ਆ, ਪਹਿਲਾਂ ਇਹਨੇ ਨੁਕਰੀ ਬੱਚੀ ਦਿੱਤੀ ਆ ਤੇ ਪੂਰੇ ਟੌਪ ਦੀ ਬੱਚੀ, ਫੋਟੋ ਵੀਡੀਓ ਮਿਲ ਜੂ। ਉਸ ਤੋਂ ਅੱਗੇ ਜੈ ਮੰਗਲ ਘੋੜੀ ਆ ਗਈ ਪੰਜ ਕਲਿਆਣ, ਇਹ ਵੀ ਆਪਣੇ ਵਾਲੇ ਬਾਜ ਤੋਂ ਮੇਟ ਆ ਜੀ। ਤੇ ਆਹ ਘੋੜੀ ਹੈਗੀ ਆ ਗੱਬਨ, ਚੈੱਕ ਪਾਸ, ਤਿੰਨ ਪੈਰ ਚਿੱਟੇ, ਮੱਥੇ ਪਟਾ, ਸੱਤ ਮਹੀਨਿਆਂ ਦੀ। ਇਹ ਬੱਚੇ ਵਾਲੀ ਘੋੜੀ ਆ ਗਈ ਨੀਲੀ ਵਛੇਰੀ ਜਿਹੜੀ ਤਿੰਨ ਕੁ ਸਾਲ ਦੀ ਆ। ਆਹ ਵਛੇਰਾ ਦੋਸਤੋ, ਲਓ ਵੀ ਮਿੱਤਰੋ, ਆਹ ਬੱਚਾ ਚੈੱਕ ਕਰ ਲਓ, ਜਿਹਨੇ ਥੋੜੇ ਪੈਸੇ ਲਾਉਣੇ, ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ, ਦੋ ਪੈਰ ਚਿੱਟੇ, ਮੱਥੇ ਪਟਾ, ਕੰਨ ਹੈਗਾ ਕੁੰਡੀ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਸੂਰਿਆ ਬਾਂਸ ਦਾ ਦੱਸਿਆ ਮਾਲਕਾਂ ਨੇ, ਸੱਤ ਅੱਠ ਮਹੀਨੇ ਉਮਰ ਆ ਜੀ, ਮੱਥੇ ਪਟਾ ਬਹੁਤ ਸੋਹਣਾ, ਜਮਾਂ ਜਾਇਜ਼ ਮੁੱਲ ਦਾ, ਜਮਾਂ ਘੱਟ ਮੁੱਲ ਦਾ ਆਪਾਂ ਕਹਿ ਸਕਦੇ ਹਾਂ। ਇਹ ਕਲਾਲ ਮਾਜਰੇ ਵਾਲੇ ਘੋੜੇ ਦੀ ਬੱਚੀ ਹੈ ਜੀ, ਨੁਕਰੀ ਜਮਾਂ ਸਪੌਟਲੈਸ, ਇੱਕ ਵੀ ਸਪੌਟ ਨਹੀਂ। ਤੇ ਉਸ ਤੋਂ ਅੱਗੇ ਆ ਨੂਰੇ ਦੀ ਆ ਗਈ। ਤੇ ਆ ਵਛੇਰਾ ਚੈੱਕ ਕਰੋ, ਇਹ ਵੀ ਜਾਇਜ਼ ਮੁੱਲ ਦਾ, ਜਿਹਨੇ ਥੋੜੇ ਪੈਸੇ ਲਾ ਕੇ ਚੰਗਾ ਵਛੇਰਾ ਨੁਕਰਾ ਭਾਲਦੇ ਆ। ਜਿਵੇਂ ਉਹ ਦੋ ਪਹਿਲਾਂ ਨੁਕਰੇ ਦਿਖਾਏ ਉਹ ਉੱਚੇ ਮੁੱਲ ਦੇ ਥੋੜੇ, ਆਹ ਜਮਾਂ ਘੱਟ ਮੁੱਲ ਦਾ ਚੰਗਾ। ਤੇ ਆ ਵਛੇਰੀਆਂ ਖੜੀਆਂ, ਜਾਨਵਰ ਦਿਖਾਤੇ ਸਾਰੇ, ਇੱਧਰ ਦੂਜੇ ਜਾਨਵਰ ਖੜੇ ਆ। ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੇਂ ਵੀਡੀਓ, ਧੰਨਵਾਦ।